ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਜ਼ਾਕ ਕਰਕੇ ਤੁਰ ਗਏ, 1600 ਕਰੋੜ ਦਾ ਲਾਰਾ ਲਾ ਕੇ ਪੰਜੀ ਦਿੱਤੀ ਨਹੀਂ, ਲਾਰਾ ਲਾ ਕੇ ਚੱਲ ਗਏ ਆ। ਉਹਨਾਂ ਨੂੰ ਬਿਹਾਰ ਦੀਂਹਦਾ ਜਾਂ ਅਫਗਾਨਿਸਤਾਨ ਦੀਂਹਦਾ, ਪਤਾ ਨਹੀਂ ਕਿਉਂ ਦੂਜੀਆਂ ਕੰਟਰੀਆਂ 'ਚ ਜਾ ਕੇ ਗੇੜੇ ਲਾ ਰਹੇ ਨੇ। ਦੁਸ਼ਮਣ ਦੇਸ਼ ਨਾਲ ਲੜਾਈ ਹੁੰਦੀ ਤਾਂ ਵੀ ਪੰਜਾਬ ਮਰਦਾ, ਜੇ ਪਾਣੀ ਆਉਂਦਾ ਹਿਮਾਚਲ ਦੇ ਵਿੱਚੋਂ ਤਾਂ ਵੀ ਪੰਜਾਬ ਡੁੱਬਦਾ। ਠੀਕ ਆ, ਇਹਨਾਂ ਨੂੰ ਬਸ ਇੱਕੋ ਹੀ ਆ ਵੀ ਇੱਕ ਪੰਜਾਬ ਨਿੱਕਾ ਸੂਬਾ, ਇਹਨੂੰ ਵਰਤ ਲਓ। ਸਾਨੂੰ ਪੈਸੇ ਦੇ ਕੇ ਪ੍ਰੋਗਰਾਮ ਲਵਾਉਂਦੇ ਆ, ਤੇ ਜੇ ਅਸੀਂ ਪੰਜਾਬੀਆਂ ਨੇ ਸਾਨੂੰ ਰੋਜੀ ਰੋਟੀ ਦਿੱਤੀ ਹੈ, ਸਾਨੂੰ ਖੁਸ਼ੀਆਂ ਦਿੱਤੀਆਂ, ਸਾਨੂੰ ਸੁੱਖ ਦਿੱਤਾ, ਤੇ ਫਿਰ ਸਾਡਾ ਕਲਾਕਾਰਾਂ ਦਾ ਫਰਜ਼ ਆ ਵੀ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨੂੰ ਅਸੀਂ ਭੁੱਖੇ ਨਹੀਂ ਸੌਣ ਦਿੰਦੇ। ਉਹ ਵੀਰ 6 ਫੁੱਟਾ ਜਵਾਨ, 6.25 ਫੁੱਟਾ, ਜਿਹਨੂੰ ਬਹੁਤ ਵਧੀਆ ਗਾਇਆ, ਪਰਿਵਾਰਕ ਗਾਇਆ, ਉਹ ਇੱਕ ਦੁਰਘਟਨਾ ਦੇ ਵਿੱਚ ਐਕਸੀਡੈਂਟ 'ਚ ਜ਼ਖਮੀ ਹੋ ਗਏ ਆ, ਜਿਹੜੇ ਕਿ ਗੁਰੂ ਘਰਾਂ 'ਚ ਜਾ ਕੇ ਅਰਦਾਸ ਬੇਨਤੀ ਕੀਤੀ, ਅਖੰਡ ਪਾਠ ਸਾਹਿਬ ਸੁੱਖੇ, ਅੱਡ ਅੱਡ ਧਰਮਾਂ ਨੂੰ ਮੰਨਣ ਵਾਲੇ ਮਹਾਂਪੁਰਸ਼ਾਂ ਕੋਲ ਜਾ ਕੇ ਅਰਦਾਸ ਬੇਨਤੀਆਂ ਕੀਤੀਆਂ, ਤੇ ਅਰਦਾਸ ਉਹ ਐਡੀ ਵੱਡੀ ਅਰਦਾਸ ਤੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਤਾ ਤੇ ਸਾਡਾ ਵੀਰ ਅੱਜ ਦਿਨ ਬ ਦਿਨ ਠੀਕ ਹੁੰਦਾ ਜਾ ਰਿਹਾ।
ਸੈਸ਼ਨ ਦੀ ਸਮਾਪਤੀ ਹੋ ਗਈ। ਸਪੈਸ਼ਲ ਸੈਸ਼ਨ ਸੀ, ਇਸ ਦੇ ਵਿੱਚ ਕੁਝ ਸੋਧਾਂ ਹੋਈਆਂ, ਕੁਝ ਬਿੱਲ ਜਿਹੜੇ ਆ ਉਹ ਨਵੇਂ ਲਿਆਂਦੇ। ਖਾਸ ਤੌਰ ਤੇ ਇਸ ਕਰਕੇ ਸੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੇ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਕਿਸ ਤਰੀਕੇ ਦੇ ਨਾਲ ਦੇਣੀਆਂ। ਤਲਖੀ ਦੇ ਚੱਲਦਿਆਂ ਆਪੋਜੀਸ਼ਨ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ, ਪਰ ਅੰਤ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਭਾਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ 117 ਦੇ 117 ਮਿਲ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ, ਕਿਉਂਕਿ ਪੰਜਾਬ ਬਹੁਤ ਵੱਡੀ ਮੁਸੀਬਤ ਦੇ ਵਿੱਚ ਹੈ। ਉਹਨਾਂ 117 ਦੇ ਵਿੱਚੋਂ ਇੱਕ ਵਿਧਾਇਕ ਬਲਕਾਰ ਸਿੰਘ ਸਿੱਧੂ ਹੈਗੇ ਨੇ ਮੇਰੇ ਨਾਲ। ਸਿੱਧੂ ਸਾਹਿਬ, ਸੀਐਮ ਸਾਹਿਬ ਨੇ ਲਾਸਟ ਤੇ ਸਾਰਿਆਂ ਨੂੰ ਕਿਹਾ, ਆਪੋਜੀਸ਼ਨ ਨੂੰ ਵੀ ਕਿਹਾ, ਤਲਖ ਕਲਾਮੀ ਤਾਂ ਖੈਰ ਇਹ ਪੋਲਿਟਿਕਸ ਦੇ ਅੰਦਰ ਹੈਗੀ ਆ, ਸਦਨ ਦੇ ਅੰਦਰ ਚੱਲਦਾ ਹੀ ਹੈ, ਤਾਂ ਆਪੋਜੀਸ਼ਨ ਨੂੰ ਵੀ ਕਰਨਾ ਹੀ ਪੈਂਦਾ ਕਿ 117 ਦੇ 117 ਇਕੱਠੇ ਹੋ ਕੇ ਆਪਾਂ ਲੋਕਾਂ ਦੇ ਨਾਲ ਖੜੀਏ। ਕਿਸ ਤਰ੍ਹਾਂ ਦੀ ਉਮੀਦ ਰੱਖਦੇ ਹੋ ਕਿ ਆਪੋਜੀਸ਼ਨ ਮੰਨ ਸਕਦੀ ਹੈ ਇਸ ਗੱਲ ਨੂੰ, ਕੀ ਉਹ ਚੱਲਣਗੇ ਕੁਝ ਇਸ ਤਰ੍ਹਾਂ ਦੇ ਨਾਲ, ਕਿਉਂਕਿ ਬੇਸਿਕਲੀ ਜਾਣਾ ਤਾਂ ਸੈਂਟਰ ਗਵਰਨਮੈਂਟ ਕੋਲ?
ਪਤਾ ਨਹੀਂ ਜੀ, ਉਹ ਅਸਲ ਵਿੱਚ ਚੱਲਣ ਦੀ ਗੱਲ ਨਹੀਂ, ਉਹ ਹਰ ਥਾਂ ਤੇ ਰਾਜਨੀਤੀ ਕਰਦੇ ਆ। ਅੱਜ ਪੰਜਾਬ, ਅੱਧਾ ਪੰਜਾਬ ਆ ਜਿਹੜਾ, ਪੈਸਾ ਸਾਰਾ ਹੀ ਆ, ਕਿਉਂਕਿ ਮੀਂਹ ਨੇ ਸਾਰੇ ਪੰਜਾਬ 'ਚ ਹੀ, ਕਿਸੇ ਦੇ ਘਰ ਡਿੱਗ ਪਏ, ਛੱਤਾਂ ਡਿੱਗ ਪਈਆਂ, ਕਿਸੇ ਦੇ ਘਰ ਪਾਟ ਗਏ। ਇੱਧਰ ਹਾਲਾਤ ਇਹ ਆ, ਘਰੋਂ ਬੇਘਰ ਹੋ ਗਏ। ਅੱਜ ਪਹਿਲਾਂ 10 12-12 ਫੁੱਟ ਪਾਣੀ ਸੀਗਾ, ਹੁਣ 8-8 ਫੁੱਟ ਰੇਤਾ ਚੜ ਗਿਆ, ਜ਼ਮੀਨਾਂ ਗਵਾਚ ਗਈਆਂ, ਘਰ ਗਵਾਚ ਗਏ। ਹਾਲਾਤ ਇਦਾਂ ਦੇ, ਉਹ 'ਚ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਪੰਜਾਬ ਨੇ, ਪੰਜਾਬ ਸਰਕਾਰ ਨੇ ਸਾਡੀ ਸੈਂਟਰ ਸਰਕਾਰ ਤੋਂ ਪੰਜਾਬ ਲਈ ਮਦਦ ਮੰਗੀ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਜ਼ਾਕ ਕਰਕੇ ਤੁਰ ਗਏ, 1600 ਕਰੋੜ ਦਾ ਲਾਰਾ ਲਾ ਕੇ ਪੰਜੀ ਦਿੱਤੀ ਨਹੀਂ, ਲਾਰਾ ਲਾ ਕੇ ਚੱਲ ਗਏ ਆ। ਉਹਨਾਂ ਨੂੰ ਬਿਹਾਰ ਦੀਂਹਦਾ ਜਾਂ ਅਫਗਾਨਿਸਤਾਨ ਦੀਂਹਦਾ, ਪਤਾ ਨਹੀਂ ਕਿਉਂ ਦੂਜੀਆਂ ਕੰਟਰੀਆਂ 'ਚ ਜਾ ਕੇ ਗੇੜੇ ਲਾ ਰਹੇ ਨੇ, ਉੱਥੇ ਜਾ ਕੇ ਸਾਂਝਾਂ ਪਾ ਰਹੇ ਨੇ। ਆਪਦੇ ਦੇਸ਼ ਤੇ ਭੀੜ ਪਈ ਆ, ਸਾਡੇ ਦੇਸ਼ ਪਾਕਿਸਤਾਨ ਸਾਡੇ ਦੁਸ਼ਮਣ ਦੇਸ਼ ਨਾਲ ਲੜਾਈ ਹੋਈ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਪਤਾ ਨਹੀਂ ਕਿਉਂ ਮੋਹ ਆਉਂਦਾ ਇਹਨੂੰ ਦੁਨੀਆ ਦਾ, ਦੂਸਰੇ ਦੇਸ਼ਾਂ ਦਾ।
ਕਿਉਂ, ਕੀ ਲੱਗਦਾ ਤੁਹਾਡਾ ਤਜਰਬਾ ਦੋ ਥਾਵਾਂ ਤੇ ਹੋ ਗਿਆ, ਇਸ ਤੋਂ ਪਹਿਲਾਂ ਤੁਹਾਡਾ ਤਜਰਬਾ ਆਪਣੇ ਸਿੰਗਿੰਗ ਉਹਦੇ ਕੈਰੀਅਰ ਦੇ ਵਿੱਚ ਆ, ਹੁਣ ਪੋਲਿਟਿਕਸ ਦਾ ਵੀ ਤਜਰਬਾ ਹੋ ਗਿਆ। ਇਹ ਗੱਲ ਕਿਉਂ ਸਾਨੂੰ ਮਹਿਸੂਸ ਹੁੰਦੀ ਹੈ ਕਿ ਸੈਂਟਰ ਪੰਜਾਬ ਦੇ ਨਾਲ ਇਦਾਂ ਕਰਦਾ ਹੈ? ਮਤਲਬ ਜੇ ਮੈਂ ਤੁਹਾਡੇ ਤੋਂ ਪਾਰਟਿਕੂਲਰ ਇਹ ਪੁੱਛਣਾ ਚਾਹਾਂ ਕਿ ਕਿਉਂ ਲੱਗਦਾ ਕਿ ਇਹ ਕਿਉਂ ਹੈ?
ਪਰ ਇਹ ਤਾਂ ਆ ਕਿਉਂਕਿ ਪੰਜਾਬ ਨੇ, ਸਾਡੇ ਉਹ ਯੋਧਿਆਂ ਨੇ ਫਾਂਸੀ ਦੇ ਰੱਸੇ ਚੁੰਮ ਕੇ 99% ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ। ਕਿਉਂਕਿ ਇਹਨਾਂ ਨੂੰ ਇਹ ਲੱਗਦਾ ਵੀ ਇਹ ਜਿਹੜੇ ਪੰਜਾਬੀ ਆ ਸਿਰਫ ਅਸੀਂ ਕੰਮ ਲੈਣ ਵਾਸਤੇ ਰੱਖੇ ਆ, ਇਕੱਲੀਆਂ ਕੁਰਬਾਨੀਆਂ। ਜੇ ਅੱਜ ਦੁਸ਼ਮਣ ਦੇਸ਼ ਨਾਲ ਲੜਾਈ ਹੁੰਦੀ ਤਾਂ ਵੀ ਪੰਜਾਬ ਮਰਦਾ, ਜੇ ਪਾਣੀ ਆਉਂਦਾ ਹਿਮਾਚਲ ਦੇ ਵਿੱਚੋਂ ਤਾਂ ਵੀ ਪੰਜਾਬ ਡੁੱਬਦਾ। ਠੀਕ ਆ, ਇਹਨਾਂ ਨੂੰ ਬਸ ਇੱਕੋ ਹੀ ਆ ਵੀ ਇੱਕ ਪੰਜਾਬ ਨਿੱਕਾ ਸੂਬਾ, ਇਹਨੂੰ ਵਰਤ ਲਓ। ਅੰਨਦਾਤਾ, ਜਦੋਂ ਗੁਜਰਾਤ ਦੇ ਵਿੱਚ ਸੁਨਾਮੀ ਆਈਆਂ ਸੀਗੀਆਂ, ਪੰਜਾਬ ਨੇ ਭੁੱਖਿਆ ਨਹੀਂ ਸੌਣ ਦਿੱਤਾ। ਉਦੋਂ ਅਸੀਂ ਕਲਾਕਾਰਾਂ ਨੇ ਇਕੱਠੇ ਕਰਕੇ ਪੈਸੇ, ਸਾਡੇ ਭਾਜੀ ਸਰਦੂਲ ਸਿਕੰਦਰ ਜੀ ਸਾਡੇ ਉਹਦੇ ਅਸੀਂ ਮੁਖੀ ਲਾਏ ਸੀਗੇ, ਸਾਰੇ ਪੰਜਾਬ ਦੇ ਕਲਾਕਾਰਾਂ ਨੇ ਲੱਖਾਂ ਰੁਪਏ ਉੱਥੇ ਭੇਜਿਆ। ਅੱਜ ਵੀ ਸਾਡੇ ਕਲਾਕਾਰ ਭਰਾਵਾਂ ਨੇ, ਮਹਾਂਪੁਰਸ਼ਾਂ, ਸੰਤਾਂ ਨੇ, ਵੱਖਰੀਆਂ ਵੱਖਰੀਆਂ ਸੰਸਥਾਵਾਂ ਨੇ ਪੰਜਾਬ ਦੇ ਵਿੱਚ ਇਕਮੁੱਠ ਹੋ ਕੇ ਕਿਸੇ ਨੂੰ ਭੁੱਖੇ ਨਹੀਂ ਸੌਣ ਦਿੱਤਾ। ਉਹ ਪੰਜਾਬ ਆ, ਕਿਸੇ ਟਾਈਮ ਮਿਸਲਾਂ ਦੇ ਮਤਭੇਦ ਹੁੰਦੇ ਸੀਗੇ, ਪਰ ਜਦੋਂ ਪੰਜਾਬ ਤੇ ਭੀੜ ਦੇ ਇਕੱਠੇ ਹੋਏ ਉਹ ਪੰਜਾਬੀ ਆ। ਪਰ ਮੈਂ ਵਿਰੋਧੀ ਧਿਰ ਨੂੰ ਬੇਨਤੀ ਕਰਦਾ, ਉਹ ਪੰਜਾਬ ਦੇ ਤੁਸੀਂ ਵੀ ਵਾਸੀ ਹੋ, ਅੱਜ ਨਾਲ ਮਿਲ ਕੇ ਚੱਲੋ।
ਅੱਛਾ, ਚਲੋ ਆਪਾਂ ਇਸ ਗੱਲ ਤੇ ਗੱਲ ਕਰੀਏ ਕਿ ਤੁਹਾਡੀ ਇੰਡਸਟਰੀ ਬਹੁਤ, ਇਹ ਕਹਿ ਲਓ ਕਿ ਨਿੱਠ ਕੇ ਕੰਮ ਕੀਤਾ ਇੰਡਸਟਰੀ ਨੇ। ਜੇਕਰ ਅਸੀਂ ਔਲਖ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਮਤਲਬ ਕੋਈ ਇਹੋ ਜਿਹਾ ਕਲਾਕਾਰ ਰਿਹਾ ਹੀ ਨਹੀਂ ਜਿਹਨੇ ਯੋਗਦਾਨ ਨਾ ਘੱਟ ਵੱਧ ਜਿਵੇਂ ਜਿਸ ਤਰ੍ਹਾਂ ਨਾਲ ਪੁੱਗ ਸਕਿਆ। ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ? ਹਰ ਇੱਕ ਨੇ ਆਪੋ ਆਪਣੀ ਭੂਮਿਕਾ ਨਿਭਾਈ, ਪਰ ਸੰਗੀਤਕ ਇੰਡਸਟਰੀ ਉੱਭਰ ਕੇ ਸਾਹਮਣੇ ਆਈ ਇਸ ਪੂਰੇ ਕ੍ਰਾਈਸਿਸ ਦੇ ਅੰਦਰ।
ਦੇਖੋ ਜੀ, ਜਿਹੜੇ ਸਾਡੇ ਪੰਜਾਬੀ ਸਿੰਗਰ ਆ, ਅਸੀਂ ਉਹ ਲੋਕ ਹੁੰਦੇ ਆ ਪਰਿਵਾਰਾਂ 'ਚ ਉੱਠੇ ਆ, ਸਾਨੂੰ ਸ਼ਹਿਨਸ਼ਾਹੀਆਂ, ਸਾਨੂੰ ਕਾਰਾਂ ਕੋਠੀਆਂ ਦੇ ਮਾਲਕ ਸਾਡੇ ਪੰਜਾਬੀਆਂ ਨੇ ਬਣਾਇਆ। ਦੁਨੀਆ 'ਚ ਪੰਜਾਬ ਵਸਾਈ ਬੈਠੇ ਪੰਜਾਬੀ ਹਰ ਦੇਸ਼ ਦੇ ਵਿੱਚ ਸਾਨੂੰ ਸਾਦੇ ਨੇ, ਸਾਨੂੰ ਮਾਣ ਤਾਣ ਕਰਦੇ ਨੇ, ਸਾਡੇ ਮੀਂਹ ਵਰਾਉਂਦੇ ਆ ਪੈਸਿਆਂ ਦਾ, ਸਾਨੂੰ ਪੈਸੇ ਦੇ ਕੇ ਪ੍ਰੋਗਰਾਮ ਲਵਾਉਂਦੇ ਆ। ਤੇ ਜੇ ਅਸੀਂ ਪੰਜਾਬੀਆਂ ਨੇ ਸਾਨੂੰ ਰੋਜੀ ਰੋਟੀ ਦਿੱਤੀ ਹੈ, ਸਾਨੂੰ ਖੁਸ਼ੀਆਂ ਦਿੱਤੀਆਂ, ਸਾਨੂੰ ਸੁੱਖ ਦਿੱਤਾ, ਤੇ ਫਿਰ ਸਾਡਾ ਕਲਾਕਾਰਾਂ ਦਾ ਫਰਜ਼ ਆ ਵੀ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨੂੰ ਅਸੀਂ ਭੁੱਖੇ ਨਹੀਂ ਸੌਣ ਦਿੰਦੇ, ਕਿਉਂਕਿ ਉਹਨਾਂ ਨੇ ਸਾਨੂੰ ਰੋਜੀ ਰੋਟੀ ਪਾਇਆ ਤੇ ਅਸੀਂ ਕਿਵੇਂ ਭੁੱਖੇ ਸੌਣ ਦਿੰਦੇ ਨੇ। ਜੀ ਹਾਂ।
ਆਖਰੀ ਸਵਾਲ ਹੈ ਕਿ ਇਉਂ ਨਹੀਂ ਲੱਗ ਰਿਹਾ ਕਿ ਸੰਗੀਤਕ ਇੰਡਸਟਰੀ ਤੇ ਕੋਈ ਕਾਲੇ ਬੱਦਲ ਛਾਏ ਹੋਏ ਨੇ? ਕਿ ਪਿਛਲੇ ਦਿਨਾਂ ਦੇ ਵਿੱਚ 3-4 ਸ਼ਖਸੀਅਤਾਂ ਅਜਿਹੀਆਂ ਕੁਝ ਦਿਨਾਂ ਦੇ ਵਿੱਚ ਹੀ ਗਈਆਂ, ਔਰ ਹੁਣ ਤੁਸੀਂ ਪਤਾ ਵੀ ਲੈ ਕੇ ਆਏ ਹੋ rajvir jawanda ਹੋਰੀ ਕਾਫੀ ਇਸ ਵੇਲੇ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਆ। ਮਤਲਬ ਕਿ ਇਹ ਸਭ ਇਸ ਸਿਨੈਰੀਓ ਨੂੰ ਦੇਖੋ, ਵੈਸੇ ਤਾਂ ਇਹ ਵਾਪਰਨਾ ਇੱਕ ਕਿਸਮਤ ਕਹਿ ਲਓ ਜਾਂ ਕੁਦਰਤੀ ਚੀਜ਼ਾਂ ਹੁੰਦੀਆਂ, ਪਰ ਕਿਵੇਂ ਦੇਖਦੇ ਹੋ? ਹੰਸਰਾਜ ਜੀ ਕਹਿੰਦੇ ਕਿ ਸਾਨੂੰ ਐਂ ਲੱਗਦਾ ਕਿ ਸਾਨੂੰ ਹੁਣ ਇਕੱਠੇ ਹੋਣਾ ਪਊਗਾ ਤੇ ਸਾਨੂੰ ਐਂ ਲੱਗਦਾ ਵੀ ਇੰਡਸਟਰੀ ਵਾਸਤੇ ਸਾਨੂੰ ਕੋਈ ਦੁਆ ਅਰਦਾਸ ਕਰਵਾਉਣ ਦੀ।
ਇਕੱਠੇ ਆ ਜੀ, ਅੱਜ ਵੀ ਇਕੱਠੇ ਆ, ਜਦੋਂ punjab 'ਚ ਆਪਣਾ ਹੜ੍ਹ ਆਏ ਉਦੋਂ ਵੀ ਇਕੱਠੇ ਆ। ਸਾਡੇ ਪਹਿਲਾਂ ਦੇਖੋ ਭੱਲਾ ਜੀ, ਉਹ ਬਹੁਤ ਵੱਡੇ ਫਨਕਾਰ ਕਲਾਕਾਰ ਸੀ, ਬਹੁਤ ਵੱਡਾ ਘਾਟਾ ਇੰਡਸਟਰੀ ਵੀ ਘਾਟਾ ਤੇ ਪੰਜਾਬੀ ਸਿਨੇਮੇ ਨੂੰ ਵੀ ਘਾਟਾ ਤੇ ਪੰਜਾਬੀਆਂ ਨੂੰ ਵੀ ਘਾਟਾ। ਸਾਡੇ ਸੰਗੀਤ ਸਮਰਾਟ ਊਜਾ ਸਾਹਿਬ ਉਹਨਾਂ ਚਲੇ ਜਾਣਾ, ਤੇ ਸਾਡਾ ਉਹ ਵੀਰ 6 ਫੁੱਟਾ ਜਵਾਨ, 6.25 ਫੁੱਟਾ, ਜਿਹਨੂੰ ਬਹੁਤ ਵਧੀਆ ਗਾਇਆ, ਪਰਿਵਾਰਕ ਗਾਇਆ, ਉਹ ਇੱਕ ਦੁਰਘਟਨਾ ਦੇ ਵਿੱਚ ਐਕਸੀਡੈਂਟ ਜੋ ਜ਼ਖਮੀ ਹੋ ਗਏ ਆ, ਜਿਹੜੇ ਕਿ ਫੋਰਟਿਸ ਦੇ ਵਿੱਚ ਐਡਮਿਟ ਨੇ। ਅਸੀਂ ਜਾ ਕੇ ਆਏ, ਉਹਦੇ ਪਰਸੋਂ ਰਾਤ ਨੂੰ ਵੀ ਗਏ ਸੀ, ਜਦੋਂ ਲੈ ਕੇ ਆਏ ਉਹਦੇ ਵੀ ਉੱਥੇ ਸੀਗੇ, ਉਹਦੇ ਤਾਂ ਸਾਡੇ ਸਾਰਾ ਦਿਲ ਟੁੱਟ ਗਏ ਸੀ, ਡਾਕਟਰ ਵੀ ਨਾ।
ਇੱਕ ਵਾਰ ਤਾਂ ਸਭ ਨੂੰ ਲੱਗ ਰਿਹਾ
ਹਾਂਜੀ ਹਾਂਜੀ। ਤੇ ਪਰ ਅਰਦਾਸ ਆ ਜਿਹੜੀ ਸਾਡੇ ਪੰਜਾਬੀਆਂ ਨੇ, ਸਾਡੇ ਦੁਨੀਆ ਦੇ ਵਿੱਚ ਬੈਠੇ ਸਾਰੇ ਪੰਜਾਬੀਆਂ ਨੇ, ਹੋਰ ਧਰਮਾਂ ਦੇ ਸਾਡੇ ਉਹ ਲੋਕ ਚਾਹਣ ਵਾਲੇ, ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ, ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਗੁਰੂ ਘਰਾਂ 'ਚ ਜਾ ਕੇ ਅਰਦਾਸ ਬੇਨਤੀ ਕੀਤੀ, ਅਖੰਡ ਪਾਠ ਸਾਹਿਬ ਸੁੱਖੇ, ਅੱਡ ਅੱਡ ਧਰਮਾਂ ਨੂੰ ਮੰਨਣ ਵਾਲੇ ਮਹਾਂਪੁਰਸ਼ਾਂ ਕੋਲ ਜਾ ਕੇ ਅਰਦਾਸ ਬੇਨਤੀਆਂ ਕੀਤੀਆਂ, ਤੇ ਅਰਦਾਸ ਉਹ ਏਡੀ ਵੱਡੀ ਅਰਦਾਸ ਤੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਤਾ, ਤੇ ਸਾਡਾ ਵੀਰ ਅੱਜ ਦਿਨ ਬ ਦਿਨ ਠੀਕ ਹੁੰਦਾ ਜਾ ਰਿਹਾ, ਚੜ੍ਹਦੀ ਕਲਾ 'ਚ ਹੋ ਕੇ ਆਪਦੇ ਬੱਚਿਆਂ 'ਚ, ਮਾਂ ਕੋਲੇ, ਆਪਦੇ ਜੀਵਨ ਸਾਥਣ ਕੋਲੇ, ਭੈਣ ਭਰਾਵਾਂ ਕੋਲੇ ਜਾਊਗਾ, ਤੇ ਅੱਗੇ ਜਾ ਕੇ ਉਸੇ ਤਰ੍ਹਾਂ ਹੀ ਪੰਜਾਬੀ ਸੰਗੀਤਕ ਪਰਿਵਾਰ ਨਾਲ ਮਿਲ ਕੇ ਉਹ ਸਾਡਾ ਭਰਾ ਵਧੀਆ ਵਧੀਆ ਗੀਤ, ਸੱਭਿਆਚਾਰ ਗੀਤ ਗਾ ਕੇ ਲੋਕਾਂ ਦੇ ਝੋਲੀ ਪਾਊਗਾ ਸਾਡੇ ਪੰਜਾਬ।
ਦੀ ਕੰਡੀਸ਼ਨ ਪਤਾ ਲੱਗੀ ਹੈ ਜਵੰਦਾ ਸਾਹਿਬ ਦੀ? ਕੋਈ ਗੱਲ ਹੋਈ?
ਹਾਂ, ਠੀਕ ਆ ਜੀ। ਜਿਵੇਂ ਨਾ ਹੁਣ 62 ਤਰੀਕ ਉਹਨੇ ਹਾਰਟ ਬੀਟ ਹੋ ਗਈ ਜੀ, 100 ਤੱਕ ਉਹਨਾਂ ਦਾ ਬੀਪੀ ਚੱਲ ਗਿਆ ਆਪਣੇ ਆਪ, ਜਿਹੜਾ ਕੋਈ ਉਹਦੇ ਵੈਂਟੀਲੇਟਰ ਨਹੀਂ, ਕੋਈ ਦਵਾਈ ਨਹੀਂ, ਘਟਾ ਬਹੁਤ ਘਟਾਤੀ ਜੀ ਬਹੁਤ।
ਵੈਂਟੀਲੇਸ਼ਨ ਸਪੋਰਟ ਘਟਾ ਦਿੱਤੀ
ਹਾਂ, ਮੈਡੀਸਨ ਤੇ ਨਹੀਂ ਚੱਲਦਾ ਹੁਣ, ਆਪਦੇ ਆਪ ਹੀ ਠੀਕ ਹੋ ਰਿਹਾ ਜੀ।
ਆਪਦੇ,
ਹੁਣ ਤਾਂ ਜੋ ਇੰਜਰੀ ਆ ਉਹਦੀ ਦਵਾਈ ਚੱਲ ਰਹੀ ਹੈ।
ਉਹ ਰਿਕਵਰੀ
ਹਾਂ, ਰਿਕਵਰੀ ਹੋ ਰਹੀ ਹੈ ਜੀ, ਹੋ ਜਾਣੀ ਹੈ ਜੀ। ਬਾਕੀ ਜਵਾਨ ਆ ਜੀ, ਜਿੰਦਾ ਦਿਲ ਬੰਦਾ।
ਠੀਕ ਹੈ। ਆਖਰੀ ਸਵਾਲ ਆ ਮੇਰਾ, ਤੁਹਾਡੇ ਹਲਕੇ ਦੇ ਲੋਕ ਖੁਸ਼ ਨੇ? ਜੇ ਕੱਲ ਨੂੰ ਬਲਕਾਰ ਸਿੱਧੂ ਲੋਕਾਂ ਦੇ ਕੋਲ ਜਾਣਗੇ ਦੁਬਾਰਾ ਕਿ ਮੈਂ ਤੁਹਾਡੇ ਕੰਮ ਕਰਵਾਏ ਆ, ਮੇਰੇ ਨਾਲ ਖੜੋ, ਕਿਉਂਕਿ ਲੋਕਾਂ ਦੇ ਵਿੱਚ ਕਈ ਚੀਜ਼ਾਂ ਜਾਂਦੀਆਂ, ਪੋਜ਼ਿਟਿਵ ਵੀ ਹੁੰਦੀਆਂ, ਨੈਗੇਟਿਵ ਵੀ ਹੁੰਦੀਆਂ, ਬੰਦੇ ਨੂੰ ਕਈ ਕੁਝ ਸੁਣਨਾ ਝੱਲਣਾ ਪੈਂਦਾ ਹੈ। ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਤੁਹਾਨੂੰ ਲੱਗਦਾ ਹੈ ਕਿ ਰਿਵਰਟ ਮਿਲ ਸਕਦਾ? ਆਖਰੀ ਸਵਾਲ।
ਦੇਖੋ ਜੀ, ਮੈਂ ਜਾਂਦਾ, ਮੈਂ ਪਿੱਛੇ ਜੇ ਬਾਹਰ ਮੈਂ ਸ਼ੋਅ ਸੀਗਾ ਕਿ ਮੈਂ ਰੋਜੀ ਰੋਟੀ ਵੀ ਕਮਾਉਣਾ ਆਪਦੀ ਕਰਕੇ ਖਾਣਾ, ਪ੍ਰੋਗਰਾਮ ਲਾਉਣਾ ਬਾਹਰ ਜਾ ਕੇ ਲਾ ਕੇ ਆਇਆ, ਕਿਉਂ ਕੰਮ ਮੈਂ ਨਹੀਂ ਛੱਡ ਸਕਦਾ, ਕਿਉਂਕਿ ਬੱਚੇ ਵੀ ਪਾਲਣੇ ਆ। ਮੈਂ ਆਇਆ, ਮੈਨੂੰ ਐ ਸੀ ਮੇਰੇ ਹਲਕੇ ਵਾਲੇ ਲਾਂਭਾ ਦੇਣਗੇ ਵੀ ਭਾਈ ਇੱਧਰ ਹੜ੍ਹ ਆਏ ਆ, ਤੂੰ ਬਾਹਰ ਗਿਆ, ਕਿਉਂਕਿ ਉਹ ਨਾਲ ਜਲਦੀ ਮੈਂ ਟਿਕਟ ਲੈ ਕੇ ਵਾਪਸ ਆ ਗਿਆ, ਪ੍ਰੋਗਰਾਮ ਛੱਡ ਕੇ ਆ ਗਿਆ ਉਧਰ।
ਅੱਛਾ, ਉਧਰੋਂ ਸ਼ੋਅ ਛੱਡ ਕੇ ਵਾਪਸ?
ਹਾਂ, ਦੋ ਤਿੰਨ ਪ੍ਰੋਗਰਾਮ ਹੋਰ ਸੀ, ਕੈਲਗਰੀ ਸੀਗੀ, ਇੱਧਰ ਵੈਨਕੂਵਰ ਸੀਗਾ, ਤੇ ਮੈਂ ਆਇਆ ਤੇ ਮੈਨੂੰ ਬਹੁਤ ਜ਼ਿਆਦਾ ਜੀ, ਕਿਉਂਕਿ ਮੈਂ ਪੰਜਾਬ
ਇਹ ਵੀ ਪ੍ਰੈਸ਼ਰ ਹੁੰਦਾ ਨਾ ਦਿਮਾਗ ਤੇ ਜੀ, ਜੇ ਇੱਧਰਲਾ ਪ੍ਰੈਸ਼ਰ ਨਾ ਹੁੰਦਾ ਤਾਂ ਉਹ ਤਿੰਨ ਸ਼ੋਅ ਵੀ ਲੱਗਦੇ, ਫਿਰ ਵੀ ਆਇਆ।
ਨਾ ਫਿਰ ਵੀ ਆ ਜਾਂਦਾ ਜੀ, ਹੜ੍ਹਾਂ ਕਰਕੇ ਆ ਜਾਂਦੇ, ਫਿਰ ਵੀ ਨਹੀਂ ਰਿਹਾ ਜਾਂਦਾ ਉੱਥੇ ਜੀ, ਉੱਥੇ ਦਿਲ ਨਹੀਂ ਕਰਦਾ ਰਹਿਣ ਨੂੰ ਜੀ। ਬਹੁਤ ਇੱਥੇ ਆ ਕੇ ਸਗੋਂ ਲੱਗਿਆ ਵੀ ਮੈਂ ਆਪਦੀ ਧਰਤੀ ਤੇ ਆ ਗਿਆ, ਉੱਥੇ ਨਹੀਂ ਐ ਲੱਗਿਆ ਵੀ ਉੱਡ ਚੱਲੀਏ। ਇੱਥੇ ਆ ਕੇ ਹਲਕੇ 'ਚ ਗਏ ਆ, ਉੱਧਰ ਜਿੱਥੇ ਹੜ੍ਹਾਂ ਦੀ ਮਾਰ ਅਸੀਂ ਉੱਥੇ ਗਏ, ਜਿਨ੍ਹਾਂ ਦੇ ਘਰ ਢਾਏ ਉਹਨਾਂ ਦੇ ਘਰ 'ਚ ਗਏ ਆ, ਪਵਾ ਵੀ ਰਹੇ ਆ, ਘਰ ਸ਼ੁਰੂ ਵੀ ਕਰਤੇ ਆ, ਤੇ ਆਪ ਦੇ ਸਹਿਯੋਗ ਜਿੰਨਾ ਕੁ ਦਸਾਂ ਉਹਦੀ ਕਿਰਤ ਕੀਤੀ ਆ, ਉਹ 'ਚੋਂ ਅਸੀਂ ਦਸਵਾਂ ਸੌ ਕੱਢ ਕੇ ਦੋਸਤਾਂ ਮਿੱਤਰਾਂ ਦੇ ਨਾਲ ਹੋਰ ਸਾਰਿਆਂ ਨਾਲ ਮਿਲ ਮਿਲਾ ਕੇ ਅਸੀਂ ਲੋਕਾਂ ਦੇ ਹਾਂਜੀ ਕਰ ਰਹੇ ਹਾਂ ਜੀ। ਤੇ ਉਹਦੇ 'ਚ ਇਹ ਆ ਵੀ ਹਲਕੇ 'ਚੋਂ ਪਿਆਰ ਮਿਲਿਆ। ਕਦੇ ਵੀ ਅੱਜ ਤੱਕ ਹਲਕੇ 'ਚ ਕਿਸੇ ਨੇ ਵੀ ਕੋਈ ਵਿਰੋਧਤਾ ਨਹੀਂ ਕੀਤੀ, ਪਰ ਮੈਂ ਤਾਂ ਕਿ ਵਿਰੋਧੀਆਂ ਦਾ ਵੀ ਹੁੰਨਾ ਜੀ, ਜਿਹੜਾ ਮੇਰੇ ਕੋਲੇ ਆ ਜੇ ਮੈਂ ਤਾਂ ਮੱਥੇ ਵੱਟ ਨਹੀਂ ਪਾਉਂਦਾ, ਚਾਹ ਪਾਣੀ ਪਿਆ ਕੇ ਕੰਮ ਕਰਕੇ ਤੋਰਦਾ, ਐ ਨਹੀਂ ਪਾਉਂਦਾ ਕਿਹੜੀ ਪਾਰਟੀ ਦਾ। ਇੱਕ ਹੀ ਗੱਲ ਆ ਵੀ ਮੇਰੇ ਪੰਜਾਬ ਦਾ ਨਿਵਾਸੀ ਆ, ਮੇਰੇ ਹਲਕੇ ਦਾ ਨਿਵਾਸੀ ਆ, ਮੈਂ ਕੰਮ ਆ ਸਕਾਂ ਇਹਦੇ। ਮੈਂ ਕਰਦਾ ਨਹੀਂ ਜੀ, ਕਿਉਂਕਿ ਲੋਕ ਮੈਨੂੰ ਪਹਿਲਾਂ ਤੋਂ ਪਿਆਰ ਕਰਦੇ ਆ, ਕਲਾਕਾਰ ਬੰਦੇ ਆ, ਤੇ ਗੀਤ ਤਾਂ ਸਾਰੇ ਸੁਣਦੇ ਆ ਜੀ, ਸਾਰੀਆਂ ਪਾਰਟੀਆਂ ਵਾਲੇ ਸੁਣਦੇ ਆ। ਹਾਂਜੀ ਹਾਂਜੀ, ਮੇਰੇ।
ਬਹੁਤ ਧੰਨਵਾਦ ਸਿੱਧੂ ਸਾਹਿਬ। ਤਾਂ Balkar Sidhu ਸੀ ਜਿਹੜੇ ਗੱਲਬਾਤ ਕਰ ਰਹੇ ਸੀ, ਕਈ ਵਿਸ਼ਿਆਂ ਤੇ ਗੱਲ ਹੋਈ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਕ੍ਰਾਈਸਿਸ ਦੇ ਵਿੱਚ ਪੰਜਾਬ ਹੈਗਾ, ਉਸ ਨੂੰ ਕੱਢਣ ਦੇ ਲਈ ਸਾਰਿਆਂ ਨੂੰ ਇੱਕ ਹੋਣ ਦੀ ਬਹੁਤ ਜ਼ਰੂਰਤ ਆ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ, the unmute, Chandigarh.